ਸਤਿ ਸ਼੍ਰੀ ਅਕਾਲ ਜੀ ਸਾਰੇ ਸ਼ਹਿਰ ਵਾਸੀਆਂ ਨੂੰ। ਤੇ ਅੱਜ ਇੱਕ ਸਾਡੀ ਬਹੁਤ ਹੀ ਐਮਰਜੈਂਸੀ meeting ਰੱਖੀ ਗਈ ਗੁਰੂ ਗੋਬਿੰਦ ਸਿੰਘ ਪਾਰਕ ਵਿੱਚ। ਮੁਕਤੀਸਰ ਪ੍ਰਾਈਵੇਟ ਕਾਰ ਚਾਲਕ ਸੇਵਾ ਸੋਸਾਇਟੀ ਦਾ ਮੈਂ ਪ੍ਰੈਜ਼ੀਡੈਂਟ ਹਾਂ ਦਵਿੰਦਰ ਸਿੰਘ, ਜੋ ਕਿ ਅੱਜ ਕਿਰਪਾਲ ਜੀ ਦੀ ਖਿਦਰਾਣਾ ਪ੍ਰਾਈਵੇਟ ਕਾਰ ਚਾਲਕ ਸੇਵਾ ਸੋਸਾਇਟੀ ਦੇ ਪ੍ਰੈਜ਼ੀਡੈਂਟ ਰਹੇ ਨੇ, ਜੋ ਕਿ ਅੱਜ ਇੱਕ ਬਹੁਤ ਹੀ ਜ਼ਰੂਰੀ ਮੈਸੇਜ ਦੇਣਾ ਚਾਹੁੰਦੇ ਨੇ।
ਇਹ ਸੋਨੂੰ ਜੀ, ਅੱਜ ਤੋਂ ਘੱਟੋ ਘੱਟ ਲਗਭਗ 3 ਮਹੀਨੇ ਪਹਿਲਾਂ ਮੈਂ ਪ੍ਰਧਾਨ union ਦਾ ਰਿਹਾ। ਰਹਿਣ ਦੇ ਮੁਤਾਬਕ ਕੀ ਹੈ ਵੀ ਰਾਜੂ ਥੋੜ੍ਹਾ ਜਿਹਾ ਮਤਲਬ ਗਲਤ ਗਾਈਡ ਕਰਨ ਲੱਗ ਗਿਆ ਕੁਝ ਗੱਲਾਂ ਤੋਂ। ਕੁਝ ਪੇਮੈਂਟ ਪਈ ਸੀ ਜਿਹੜੀ ਸਾਡੇ ਕੋਲੇ।
ਠੀਕ ਹੈ ਜੀ।
ਉਹਦੇ ਕਾਰਨ ਕਰਕੇ ਅਸੀਂ ਉਹਨਾਂ ਨੂੰ ਗਰੁੱਪ ਦੇ ਉਹਨੂੰ union ਚੋਂ ਬਾਹਰ ਕੱਢਤਾ।
ਠੀਕ ਹੈ ਜੀ।
union ਤੋਂ ਜਦੋਂ ਬਾਹਰ ਕੱਢਿਆ, ਸਾਡੇ ਕੈਸ਼ੀਅਰ ਸਾਹਿਬ ਬਿੱਟੂ ਬਾਈ, ਪਰਮਜੀਤ ਪੰਮਾ ਜੀ, ਪਾਲ ਜੀ, ਸ਼ਰਮਾ ਜੀ ਮੁਰਕੰਦੀ ਵਾਲੇ, ਜੋਤੀ ਸਾਹਿਬ ਦੇ driver, ਹੋਰ ਵੀ ਬਹੁਤ ਸੀ, ਮੰਨ ਲਓ ਆਪਣੇ ਦੋਸਤ ਜਿੰਨੇ ਵੀ ਸੀਗੇ union ਦੇ ਵਿੱਚ, ਉਹਨਾਂ ਨੇ ਪੂਰੀ ਨਾਰਾਜ਼ਗੀ ਕੀਤੀ। ਸੋਨੀ ਬਾਬਾ ਜੀ ਕੋਲੇ ਅਸੀਂ meeting ਰੱਖੀ ਵੀ ਅਸੀਂ ਆਖਿਆ ਵੀ ਇੱਥੇ ਸਾਡੇ ਨਾਲ ਹਿਸਾਬ ਕਿਤਾਬ ਕਰਨਾ ਆ ਕੇ।
ਠੀਕ ਹੈ ਜੀ।
ਉੱਥੇ ਉਹ ਬੰਦਾ ਉੱਥੇ ਪਹੁੰਚਿਆ ਨਹੀਂ ਉਸ ਦਿਨ।
ਠੀਕ ਹੈ ਜੀ।
ਸਾਡੇ ਜਸਵੀਰ ਸ਼ਰਮਾ ਚੇਅਰਮੈਨ ਵੀ ਇਸ ਚੀਜ਼ ਦੇ ਗਵਾਹ ਸੀਗੇ ਵੀ ਸਾਡੀ meeting ਸੀਗੀ ਐਗਜ਼ੈਕਟ ਦੀ ਰੱਖੀ ਉੱਥੇ।
ਠੀਕ ਹੈ ਜੀ।
ਉਸ ਦਿਨ ਉੱਥੇ ਪਹੁੰਚਿਆ ਨਹੀਂ। ਉਸ ਤੋਂ ਬਾਅਦ ਉਹ ਪੇਮੈਂਟ ਮੰਗਦਾ ਸੀ, ਪੇਮੈਂਟ ਅਸੀਂ ਦਿੱਤੀ ਨਹੀਂ।
ਠੀਕ ਹੈ ਜੀ।
ਅੱਗੇ ਤੋਂ ਮੈਂ ਇਹ ਕਹਿਣਾ ਚਾਹੁੰਦਾ ਵੀ ਕੋਈ ਵੀ ਕਿਸੇ ਵੀ ਆਪਣੇ ਸੱਜਣ ਮਿੱਤਰ ਦੋਸਤ driver ਨੂੰ ਜੋ ਵੀ ਆਪਣੇ ਨਾਲ ਅਟੈਚਮੈਂਟ ਹੈ, ਆਪਣੇ ਸ਼ਹਿਰਦਾਰੀ ਦਾ ਬੰਦਾ ਚਾਹੇ ਕਿਸੇ ਪਿੰਡ ਦਾ ਹੈ, ਆਪਣੇ ਨਾਲ ਗਰੁੱਪ ਨਾਲ ਅਟੈਚ ਹੈ, union ਨਾਲ ਅਟੈਚ ਹੈ, ਉਹਦਾ ਫੰਡ ਸਾਡੇ ਕੋਲ ਜਦੋਂ ਮਰਜ਼ੀ ਹੋਇਆ ਕਿ ਲੈ ਲੈ ਦੁੱਖ ਤਕਲੀਫ ਵੇਲੇ। ਇਸ ਤਰ੍ਹਾਂ ਨਹੀਂ ਅਸੀਂ ਵੀ ਜੀ ਕਿਸੇ ਨੂੰ ਫੰਡ ਐਵੇਂ ਦੇਣਾਗਾ, ਫੰਡ ਅਸੀਂ ਦੇਣਾ ਦੁੱਖ ਤਕਲੀਫ ਵੇਲੇ, ਜੇ ਕਿਸੇ ਉਹਦੇ ਪਰਿਵਾਰ ਨੂੰ ਹੁੰਦੀ ਚਾਹੇ ਕੋਈ ਉਹਨੂੰ ਹੁੰਦੀ ਹੈ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ, union ਦਾ ਤੇ ਸਾਰੇ ਅੰਕਲ ਜੀ ਸਾਡੇ ਖੜੇ ਹੈ, ਇਹਨਾਂ ਦਾ ਬਹੁਤ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਕੁਝ ਸਮਾਂ ਬੋਲਣ ਲਈ ਟਾਈਮ ਕੱਢ ਦਿੱਤਾ।
ਸੋ ਇਹ ਸੀਗੇ ਗੁਰਪਾਲ ਜੀ, ਆਪਣੇ ਦੀ ਖਿਦਰਾਣਾ ਪ੍ਰਾਈਵੇਟ ਕਾਰ union ਦੇ ਪ੍ਰਧਾਨ, ਜੋ ਕਿ ਉਹਨਾਂ ਨੇ ਆਪਦੇ ਵਿਚਾਰ ਰੱਖੇ। ਵਿਚਾਰ ਦਾ ਮੀਨਿੰਗ ਇਹ ਸੀ ਵੀ ਕੁਛ 3 ਮਹੀਨੇ ਪਹਿਲਾਂ ਸਾਡੀ meeting ਹੋਈ ਸੀ, ਜਿਹਦੇ ਵਿੱਚ ਦੀ ਖਿਦਰਾਣਾ ਪ੍ਰਾਈਵੇਟ ਕਾਰ ਦੇ ਜਿੰਨੇ ਵੀ ਐਗਜ਼ੈਕਟ ਦੇ ਮੈਂਬਰ ਆ, ਉਹ ਸਾਡੇ ਨਾਲ ਅਟੈਚ ਹੋ ਚੁੱਕੇ ਨੇ, ਜੋ ਕਿ union ਸਾਡੀ ਇੱਕ ਹੋ ਚੁੱਕੀ ਆ। ਜੋ ਕਿ ਫੰਡਿੰਗ ਪਈ ਆ driver ਵੀਰਾਂ ਦੀ, ਉਹ ਸਾਡੇ ਕੋਲ ਹਰ ਟਾਈਮ ਪਈ ਆ। ਜਿਸ ਵੀਰ ਦਾ ਫੰਡ ਆਇਆ, ਉਹ ਆਰਥਿਕ ਸਹਾਇਤਾ ਜਦੋਂ ਵੀ ਕੋਈ ਆਪਦੀ ਮਦਦ ਚਾਹੀਦੀ ਆ, ਉਹ ਸਾਡੇ ਕੋਲ ਆ ਕੇ ਮਿਲ ਸਕਦਾ, ਉਹਦੀ ਹਮੇਸ਼ਾ ਮਦਦ ਕਰਾਂਗੇ। ਤੇ ਜੇ ਕੋਈ ਇਸ ਖਿਦਰਾਣਾ ਨੂੰ ਕੋਈ ਚਲਾਉਂਦਾ ਅਨਲੀਗਲ ਇਹ ਹੈਗਾ, ਤਾਂ ਉਹਦੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸਿਰਫ ਅਸੀਂ ਸਹਿਮਤੀ ਨਾਲ ਰਾਜੂ ਨੂੰ, ਜਸਵਿੰਦਰ ਨੂੰ ਅਸੀਂ ਗਰੁੱਪ ਚਲਾਉਣ ਦਿੱਤਾ ਸੀਗਾ, ਜੋ ਕਿ union ਨਹੀਂ ਬਣਾ ਸਕਦਾ। ਇਹ ਸਾਡੀ ਸਾਰਿਆਂ ਦਾ ਮਤਾ ਪਾਸ ਕੀਤਾ ਆ। ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦਾ ਮੈਂ ਵੀ ਇਸ union ਇੱਕ ਹੀ ਆ ਤੇ ਇੱਕ ਹੀ ਰਹੂਗੀ ਤੇ ਪ੍ਰਧਾਨ ਸਾਰੇ ਅਸੀਂ ਇਕੱਠੇ ਆ।
DELHI CRIME NATIONAL NEWS, नज़र सब पर।